ਬਾਈ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਆਪਣੇ ਭਰਾ ਆਪਣੇ ਪੇਜ ਨਾਲ ਜੁੜੇ ਹੋਏ ਆ, ਸਾਰਿਆਂ ਦਾ ਮੋਸਟ welcome ਹੈ ਜੀ। ਤੇ ਅੱਜ ਅਸੀਂ ਕਰਦੇ ਹਾਂ ਬਲੌਗ ਸ਼ੁਰੂ। ਤੇ ਧੁੱਪ ਨਿਕਲਿਆ ਜੀ, ਬਾੜਾ ਸੰਭਰਿਆ ਪਿਆ ਤੇ ਦੇਖੋ ਜੀ ਸੂਰਜ ਪੂਰਾ ਵਧੀਆ ਨਿਕਲਿਆ ਅੱਜ। ਤੇ ਅੱਜ ਕੱਢਦੇ ਹਾਂ ਬੱਕਰੀਆਂ ਬਾਹਰ ਹੁਣ, ਤੇ ਜੁੜੇ ਰਹੋ ਬਲੌਗ ਦੇ ਨਾਲ ਨਾਲ, ਦੇਖਦੇ ਹੋ ਕੀ ਬਣਦਾ। ਤੇ ਇਹਦੇ ਵਿੱਚ ਮਾਰਦੇ ਹਾਂ ਕੱਪੜਾ ਜੀ, ਪਹਿਲਾਂ ਕੱਪੜਾ ਮਾਰ ਕੇ ਚਾਰ ਪਾ ਕੇ ਤੇ ਫੇਰ ਕੋਈ ਨਾ ਕੋਈ ਗੱਲ ਬਣੂ ਜੀ। ਲਓ ਵੀ ਮਿੱਤਰੋ, ਅੱਜ ਛੱਡਦੇ ਆ ਮੋਟਰ, ਮੋਟਰ ਛੱਡਦੇ ਆ ਭਾਜੀ। ਬਾਕੀ ਦੇਖੋ ਕਿਆ ਬਣਤਾ ਹੈ। ਇੱਧਰ ਤਾਂ ਰੌਣੀ ਕਰਤੀ ਆਪਾਂ, ਕੋਰ ਭੰਨਤੀ, ਇੱਧਰ ਰਹਿੰਦੀ ਆ ਹਜੇ, ਉਹ ਗਾਹਾਂ ਕਿੱਲਾ ਰਹਿੰਦਾ ਇੱਕ। ਆਹ ਮੋਟਰ ਛੱਡਾਂਗੇ ਅੱਜ। ਬਣੇ ਰਹੋ ਬਲੌਗ ਨਾਲ, ਦੇਖੋ ਕੀ ਬਣਦਾ। ਦੇਖੀਏ ਕੀ ਕੁਛ ਹੋ ਰਿਹਾ ਖਾਲ 'ਚ। ਖਾਲ ਤਾਂ ਸਾਫ਼ ਹੀ ਲੱਗਦਾ ਮੈਨੂੰ। ਦੇਖੋ ਜੀ, ਕੰਮ ਟਾਈਟ ਹੀ ਹੈ, ਖਾਲ ਸਾਫ਼ ਹੈ, ਬਸ ਗੱਲਾਂ ਭਈਏ ਹੀ ਦੱਬਣਾ। ਲਓ ਵੀ ਮਿੱਤਰੋ, ਮੋਟਰ ਛੱਡਤੀ ਤੇ ਚੱਲ ਪਿਆ ਪਾਣੀ, ਤੇ ਪਾਣੀ ਦੇ ਮੂਹਰੇ ਮੂਹਰੇ ਚੱਲਦੇ ਆ ਆਪਾਂ। ਹੋਰ ਸੁਣਾਓ ਕੀ ਹਾਲ ਚਾਲ ਆ ਭਾਈ? ਕਮੈਂਟ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਦੋ ਦਿਨ ਭਾਈ ਜਿਹੜਾ ਆਪਾਂ ਤੋਂ ਵੀਡੀਓ ਨਹੀਂ ਪਾਈ ਗਈ, ਉਹਦਾ ਕਾਰਨ ਇਹੀ ਹੈ ਵੀ ਇੱਕ ਤਾਂ ਆਪਣੀ ਬੱਕਰੀ ਮਰ ਗਈ ਸੀ, ਉਹਦੇ ਆਪਣਾ ਥੋੜਾ ਮੂਡ ਖਰਾਬ ਹੋ ਗਿਆ। ਤੇ ਬੱਕਰੀ ਚੰਗੀ ਬਹੁਤ ਸੀ ਤੇ ਬੱਚੇ ਵੀ ਬਹੁਤ ਚੰਗੇ ਸੀ, ਤੇ ਉਹਦੇ ਬੱਚਿਆਂ ਦਾ ਦੋਨਾਂ ਦਾ ਸੌਦਾ ਹੋ ਰਿਹਾ ਸੀ। ਇੱਕ ਬੱਚਾ ਲੈ ਗਏ ਸੀ ਉਹਦੇ ਹੁਸ਼ਿਆਰਪੁਰ ਕੰਨੀਓ ਆ ਕੇ, ਜਿਹੜਾ ਮੋਰ ਸੀ, ਜਿਹਦਾ ਨਾਂ ਆਪਾਂ ਮੋਰ ਰੱਖਿਆ ਸੀ। ਉਹਦਾ ਦੂਜਾ ਭਾਈ ਫਿਰ ਆਪਾਂ ਕੈਂਸਲ ਕਰਤਾ। ਉਹ ਮੁੰਡਿਆਂ ਨੂੰ ਕਹਿਤਾ ਵੀ ਚਲੋ ਤੁਹਾਨੂੰ ਹੋਰ ਬੱਕਰੀ ਦਾ ਬੱਚਾ ਦੇ ਦਾਂਗੇ, ਵੀ ਉਹ ਅਸੀਂ ਰੱਖਾਂਗੇ ਉਹਦੀ ਯਾਦਗਾਰੀ, ਕਿਉਂਕਿ ਉਹ ਬੱਚੇ ਸੀ ਲਾਟੂ ਦੇ ਆਪਣੇ ਕੋਲੇ ਤੇ ਬਹੁਤ ਚੰਗਾ ਬੱਕਰਾ ਸੀ ਤੇ ਉਹਦੇ ਬੱਚੇ ਸੀਗੇ ਬਾਈ, ਤੇ ਉਹ ਬੱਕਰੀ ਨਾਲ ਆਏ ਸੀ ਤੇ ਉਹ ਇੱਕ ਦੇਤਾ, ਚਲੋ ਆਪਾਂ ਇੱਕ ਰਹਿ ਗਿਆ, ਇੱਕ ਆਪਾਂ ਰੱਖ ਲਿਆ। ਤੇ ਹੋਰ ਸੁਣਾਓ ਕੀ ਹਾਲ ਚਾਲ ਹੈ? ਤੇ ਭਾਈ ਦੂਜੇ ਦਿਨ ਰੇਹ ਸਿੱਟਣ ਲੱਗ ਗਏ ਤੇ ਮੈਂ ਕਿਹਾ ਚੱਲ ਅੱਜ ਬਲੌਗ ਬਣਾ ਲੈਂਦੇ ਆ। ਦੇਖਿਓ, ਬਾਕੀ ਅਸੀਂ ਸਰਹੰਦ ਜਾਣਾ ਗਾ ਫਤਿਹਗੜ੍ਹ ਸਾਹਿਬ, ਤੇ ਟਰੈਕਟਰ ਦੀ ਤਿਆਰੀ ਚੱਲੀ ਜਾਂਦੀ ਹੈ, ਟਰੈਕਟਰ ਤਿਆਰ ਕਰੀ ਜਾਂਦੇ ਆ, ਤਾਂ ਕਰਕੇ ਥੋੜਾ ਟਾਈਮ ਘੱਟ ਲੱਗਦਾ। ਆਹ ਦੇਖੋ ਭਾਈ ਜੀ, ਆਹ ਆਪਣਾ ਬਾਣ ਥੱਲੇ ਟੁੱਟਦਾ ਇੱਧਰ, ਉਹ ਉਧਰ ਤਾਂ ਸਹੀ ਹੈ ਪਰ ਵਾਲੇ ਪਾਸੇ ਉਧਰ ਗਾਹਾਂ ਆਪਣੇ ਦੂਜੇ ਘਰ ਵਾਲੇ ਦਾ ਵਾਹਣ ਆ ਗਿਆ। ਇੱਧਰ ਭਾਈ ਆ ਪਿੰਡ ਚੋਂ ਇਹਨਾਂ ਨੇ ਐਂ ਦੇਖੋ ਵੀ ਪਿਛਲੇ ਸਾਲ ਬਾਣ ਪਟਾਇਆ। ਆ ਵੀ ਸਾਡੇ ਦੂਜੇ ਘਰ ਵਾਲੇ ਦਾ ਵਾਹਣ, ਐਦੂ ਤਾਂ ਐਂ ਲਾ ਲਾ ਵੀ ਪੰਜ ਫੁੱਟ ਹੀ ਹੈ, ਆ ਆਪਣੇ ਨਾਲ ਤੋਂ ਤਿੰਨ ਫੁੱਟ ਨੀਵਾਂ ਹੋਊ, ਉਹ ਪਰ ਵਾਲੇ ਤੋਂ ਡੂਢ ਕੁ ਫੁੱਟ ਹੋਊ, ਉਹ ਉਹਦੇ ਥੱਲੜੇ ਦੇ ਮੇਲ ਕਰਤਾ। ਇਹ ਹੁਣ ਆ ਦੇਖ ਲਓ ਵੀ ਤਿੰਨ ਘਰਾਂ ਨੂੰ ਦੁੱਖ ਦਿੰਦਾ ਇਹ, ਸਾਨੂੰ ਵੀ ਦੁੱਖ ਦਿੰਦਾ, ਇਹਨਾਂ ਨੂੰ ਵੀ ਦੁੱਖ ਦਿੰਦਾ, ਇਹਨਾਂ ਨੂੰ ਵੀ, ਤੇ ਆਪ ਵੀ ਦੁੱਖ ਭੋਗਦੇ ਆ। ਇਹ ਪਟਾ ਤਾਂ ਲਿਆ, ਹੁਣ ਇੱਧਰੋਂ ਘਾਰੇ ਪੈਂਦੇ ਆ, ਮਿੱਟੀ ਭਰ ਜਾਂਦੀ ਉਹ ਨਹੀਂ ਲੋਟ ਆਉਂਦੀ, ਉੱਧਰੋਂ ਮੀਂਹ ਵੇਲੇ ਘਾਰੇ ਪੈ ਗਏ ਉਹ ਨਹੀਂ ਲੋਟ ਆਉਂਦੀ। ਨਾਲੇ ਤਾਂ ਆਪ ਦੁਖੀ ਹੁੰਦੇ, ਨਾਲੇ ਸਾਡੇ ਵਰਗੇ ਗਰੀਬ ਬੰਦਿਆਂ ਨੂੰ ਦੁਖੀ ਕਰਦੇ ਆ।
ਐ ਹੁੰਦਾ ਵੀ ਚੰਗੇ ਮਾੜੇ ਗਵਾਂਢੀ ਦਾ। ਨਾਲੇ ਇਹਨਾਂ ਨੂੰ ਬਥੇਰਾ ਕਿਹਾ, ਮੈਂ ਕਿਹਾ ਬਾਹਲਾ ਨਾ ਪਟਾਓ ਓਏ ਤੁਸੀਂ, ਮੁੜ ਕੇ ਦੁੱਖ ਹੀ ਦੁੱਖ ਹੈ। ਹੁਣ ਆਹ ਦੇਖੋ, ਸਾਡੇ ਨਾ ਵਾਹਣ ਪੌੜੀ ਲੋਟ ਹੈ, ਉਹ ਆਪਣਾ ਤਾਂ ਵਾਲਾ ਇਹ ਤੋਂ ਉੱਚਾ, ਆਹਾ ਉਦੂ ਦੋ ਫੁੱਟ ਨੀਵਾਂ, ਤੇ ਆਹ ਜਿਹਦੇ 'ਚ ਆਪਾਂ ਖੜੇ ਆ ਇਹ ਇਹ ਤੋਂ ਦੋ ਫੁੱਟ ਨੀਵਾਂ, ਐ ਪੌੜੀ ਲੋਟ ਵਾਹਣ ਉਤਰਦੇ ਆ। ਤੇ ਇਹ ਪਤਾ ਨਹੀਂ ਭਈ ਸਾਡੇ ਹੀ ਆ, ਪਤਾ ਨਹੀਂ ਸਾਰਿਆਂ ਦੀ ਆਏ ਆ, ਸਾਡੇ ਥੋੜ੍ਹਾ ਜਿਹਾ ਵੱਧ ਆ ਇੱਥੇ ਇਹ, ਕਿਉਂਕਿ ਪਹਿਲਾਂ ਉਰੇ ਕਿਹੜਾ ਬਈ ਉਹ ਸੀ, ਮੈਨੂੰ ਲੱਗਦਾ ਟਿੱਬੇ ਟਿੱਬੇ ਸੀਗੇ, ਮੁੜ ਕੇ ਬੁੜਿਆਂ ਨੇ ਪੱਧਰ ਪੁੱਧਰ ਕਰਿਆ ਵਿਚਾਰਿਆਂ ਨੇ, ਤੇ ਜਿਵੇਂ ਹਿਸਾਬ ਜੇ ਚਾਈ ਗਏ ਉਵੇਂ ਜੇ ਅਗਲਿਆਂ ਨੇ ਪੱਧਰ ਕਰ ਲਏ ਭਾਈ। ਤੇ ਆਹ ਦੇਖੋ ਹੁਣ ਆਹ ਇਹਨਾਂ ਨੇ ਐਤਕੀਂ ਪੱਧਰ ਕਰਤਾ ਸਿਆਣੇ ਬਿਆਣਿਆਂ ਨੇ। ਇਹ ਨਾਲੇ ਜਦੋਂ ਮੀਂਹ ਆ ਜਾਂਦਾ ਜੀਰੀ ਡੁੱਬ ਕੇ ਖੜ੍ਹ ਜਾਂਦੀ ਹੈ, ਮੁੜ ਕੇ ਉਹੀ ਪੰਗਾ ਫੇਰ। ਨਾਲੇ ਥੱਲੋਂ ਪਾਂਡੋ ਕੱਢ ਲਈ, ਪਾਂਡੋ ਤੇ ਨਾ ਫਸਲ ਹੁੰਦੀ ਹੈ, ਐਤਕੀਂ ਕਣਕ ਹੋਈ ਇਹ 'ਚ। ਤੇ ਚਲੋ ਭਾਈ ਕਣਕ ਵਧੀਆ ਹੋਵੇ ਵਿਚਾਰਿਆਂ ਦੀ ਹਨਾ, ਵਧੀਆ ਆਪਾਂ ਤਾਂ ਕਹਿੰਦੇ ਹਰੇਕ ਦੇ ਫਸਲ ਪੂਰੀ ਚੰਗੀ ਹੋਵੇ। ਗੱਲ ਕਰ ਸਾਨੂੰ ਭਾਈ ਇਹਨਾਂ ਨੇ ਬਹੁਤ ਔਖਾ ਕਰਿਆ। ਹੁਣ ਆਹ ਦੇਖ ਲਓ, ਘੰਟਾ ਖੜ੍ਹਨਾ ਪਊ ਇੱਥੇ, ਕਣਕ ਰਮ ਗਈ, ਘੰਟਾ ਆਹ ਵੱਟਾਂ ਦੀ ਰਾਖੀ ਬਹਿਣਾ ਪਊ। ਹੁਣ ਕਿਤੇ ਤਾਂ ਇੱਥੋਂ ਘਾਰਾ ਖੁੱਲ੍ਹ ਜਾਂਦਾ, ਕਿਤੇ ਉੱਥੋਂ ਖੁੱਲ੍ਹ ਜਾਂਦਾ। ਆਹ ਦੇਖ ਲਓ, ਆਹ ਵੱਟ ਇਹਨਾਂ ਵਾਲੇ ਪਾਸੇ ਆਪਾਂ ਤਾਂ ਘੜ ਕੇ ਉਹ ਕਰਤੀ ਸੀ। ਹੁਣ ਜੇ ਤਾਂ ਸਾਰੀ ਘੜਦੇ ਆ ਵੱਟ, ਫਿਰ ਵੱਟ ਵੀ ਭਾਈ ਉਹ ਹੁੰਦੀ ਹੈ। ਹੁਣ ਇਹ ਤੇ ਖੱਬਲ ਖੁੱਬਲ ਜਿਹਾ ਖੜਾ ਵਿਚਾਰੀ ਤੇ ਆਏ ਆ ਵੀ ਚੱਲ ਠੀਕ ਆ, ਹੋ ਪੈ ਗਿਆ ਹੁਣ ਘਰ ਆ ਉੱਥੇ ਆ ਜਾਓ। ਪਹਿਲਾਂ ਆਹ ਬੰਦ ਕਰਿਆ। ਇੱਕ ਮਿੱਟੀ ਨਹੀਂ ਹੁਣ ਹੈਗੀ, ਮਿੱਟੀ ਦਾ ਬਹੁਤ ਔਖਾ, ਕਿਉਂਕਿ ਜੇ ਕਣਕ ਪੱਟਦੇ ਆ ਆਪਦੀ ਦਾ ਵੀ ਔਖਾ, ਅਗਲੀ ਤਾਂ ਆਪਾਂ ਪੱਟ ਹੀ ਨਹੀਂ ਸਕਦੇ। ਲਓ ਜੀ, ਆਹ ਖੁੱਲ੍ਹ ਗਈ ਖੱਡ ਇੱਥੇ, ਠੀਕ ਹੈ ਜੀ। ਇਹ ਖੱਡ ਬੰਦ ਕਰਦੇ ਆ ਭਾਈ ਹੁਣ ਆਹ ਅਸੀਂ। ਇੱਕ ਚੂਹੇ ਵੀ ਬਹੁਤ ਤੰਗ ਕਰਦੇ ਆ, ਪੈਰਾਂ ਨਾਲ ਹੀ ਕਰ ਦਾਂਗੇ ਇਹ ਜੀ ਇਹਦਾ ਲੰਡੂ ਖੱਡਾ ਬੰਦ ਆਪਾਂ। ਘਾਰਾ ਕਿਸੇ ਪਾਸੇ ਬਾਹਲਾ ਵੱਡਾ ਪੈ ਗਿਆ ਭਾਈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ, ਬੰਦ ਕਰਿਆ ਜੀ। ਆ ਦੇਖੋ ਬਾਈ ਜੀ, ਇੱਧਰ ਕਿੱਡਾ ਘਾਰਾ ਪਿਆ, ਇਹ ਚੂਹੇ ਨੇ ਤੰਗ ਕਰਦੇ ਹੁਣ। ਆ ਦੇਖੋ, ਆਹ ਵੱਟ ਤੇ ਨਾ ਮਿੱਟੀ ਵੱਧ ਲਾ ਕੇ ਧਰੀ ਹੋਈ ਆਪਾਂ ਆਪਦੀ, ਆਹ ਵੱਟ ਬਾਹਲੀ ਚੌੜੀ ਕਰੀ ਹੋਈ ਹੈ। ਜਿਵੇਂ ਜੇ ਉੱਥੋਂ ਲੋੜ ਪਈ ਤਾਂ ਉੱਥੋਂ ਚੱਕ ਲਾਂਗੇ, ਨਹੀਂ ਇੱਧਰੋਂ ਆ। ਹੁਣ ਇੱਥੋਂ ਚੱਕ ਕੇ ਵੱਟ ਵੱਢ ਕੇ ਸਾਰੀ ਬੰਦ ਕਰੀ ਇਹ। ਪਹਿਲਾਂ ਜੀਰੀ ਵੇਲੇ ਤੇ ਕਾਗਜ਼ ਪਾਇਆ ਹੁੰਦਾ ਵੱਟ ਤੇ, ਤੇ ਹੁਣ ਚੂਹੇ ਚਾਹੇ ਕੁਤਰ ਦਿੰਦੇ ਆ ਭਾਈ, ਕਾਗਜ਼ ਕੂਗਜ਼ ਕਿਹੜੇ ਛੱਡਦੇ ਆ ਇੱਥੇ। ਆਹ ਦੇਖੋ ਇੱਧਰ, ਨਾਲੇ ਤਾਂ ਹੁਣ ਇਹਨਾਂ ਦਾ ਨੁਕਸਾਨ ਆ, ਆਪਦਾ ਤਾਂ ਹੋਈ ਹੋਇਆ, ਠੀਕ ਹੈ। ਹੁਣ ਉੱਥੋਂ ਨਾ ਤਾਂ ਕਣਕ ਚੱਕ ਕੇ ਧਰ ਸਕਦੇ ਆ ਅਗਲੇ ਦੀ, ਚਲ ਮਿੱਟੀ ਜਾਂਦੀ ਉਹ ਤਾਂ ਆਪਣੇ ਕੀ ਸਾਰੇ ਹੈ ਭਾਈ। ਆਹ ਦੁੱਖ ਆ ਉੱਚੇ ਵਾਹਣਾਂ ਦਾ, ਘਾਰੇ ਪੈਂਦੇ ਨੇ। ਦੇਖੋ ਕਿੱਡਾ ਘਾਰਾ ਪਿਆ ਏਡਾ, ਇੱਧਰੋਂ ਘਾਰਾ ਵੱਢ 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 ਬੰਦ ਕਰਿਆ ਮਸਾਂ, ਬਾਹਲਾ ਭੈੜਾ ਕੰਮ ਸੀ। ਆਹ ਦੇਖੋ ਇਹਨਾਂ ਦਾ ਕਿੰਨਾ ਥਾਂ ਇੱਥੇ ਭਰ ਗਿਆ ਪਾਣੀ ਨਾਲ, ਆਹ ਮੱਥਾ ਸਾਰਾ ਭਰ ਗਿਆ। ਤਾਂ ਪਾਣੀ ਦਾ ਕੀ ਹੁੰਦਾ ਹੁਣ, ਇਹ ਵੀ ਰਮਾਉਣਗੇ ਆਪਦੇ। ਗੱਲ ਕਰ ਭਾਈ ਜੀ, ਕੰਮ ਟੇਢਾ, ਬਹੁਤ ਟੇਢਾ ਕੰਮ ਆ ਇਹ, ਜਿਹੜਾ ਇਹੋ ਜਿਹਾ ਭਾਂਤਾ ਵਾਹਣ ਆ ਨਾ ਜਿਹੜੇ ਬੰਦੇ ਕੋਲੇ ਉੱਚੇ ਨੀਵੇਂ, ਜਿਹੜਾ ਹੁਣ ਆ ਜਿਵੇਂ ਨੀਵਾਂ ਵਾਹਣ ਜਿੰਨਾ ਮਰਜ਼ੀ ਉਹ ਹੋ ਜੇ ਤੇ ਠੀਕ ਹੈ। ਤੇ ਆਹ ਦੇਖੋ ਬਾਗਲੇ ਬੁਗਲੇ ਫਿਰਦੇ ਕਿ ਕਣਕ ਵੀ ਆਪਣੀ ਇਹ ਸਾਢੇ ਤਿੰਨ ਚਾਰ ਕਿੱਲੇ ਨਾ ਖਰਾਬ ਹੋ ਗਏ ਸੀ, ਇਹ ਨਿਕਲੀ ਨਹੀਂ ਕਣਕ, ਪਾਣੀ ਲਾਤਾ ਉੱਤੇ, ਦੁਬਾਰੇ ਫੇਰ ਨਿਕਲੀ ਇਹ। ਤੇ ਚਲੋ ਹੁਣ ਭਾਈ ਰੱਬ ਜਾਣਦਾ ਵੀ ਕਿਆ ਬਣੇਗਾ।
ਜੀ ਭਾਈ ਜੀ, ਅੱਜ ਹਰਾ ਵੱਢਣ ਕੰਨੀ ਹੋ ਗਏ ਲੇਟ, ਲੂਸਣ ਨੂੰ ਵਾਢਾ ਲੱਗਿਆ ਹੋਇਆ ਤੇ ਅੱਜ ਉਧਰ ਕਣਕ ਰਮਾਉਂਦੇ ਸੀ। ਇੱਕ ਹਵਾ ਬਹੁਤ ਠੰਡੀ ਹੈ ਤੇ ਸੂਰਜ ਵੀ ਗਿਆ ਛਿਪ, ਪੰਜ ਵੱਜ ਗਏ ਸਹੀ ਅੱਜ ਹਰੇ ਨੂੰ। ਤੇ ਦੇਖੋ ਕੀ ਬਣਦਾ। ਲੂਸਣ ਦੇਖੋ ਆਪਣਾ ਭਾਈ ਕੀ ਕਹਿੰਦਾ। ਹੁਣ ਇਹਨੂੰ ਦਸਾਂ ਕੁ ਦਿਨਾਂ 'ਚ ਵੱਢ ਲਾਂਗੇ ਸਾਰੇ ਨੂੰ। ਆਪਾਂ ਜਾਵਾਂਗੇ ਸਰਹੰਦ ਤੇ ਮਗਰੋਂ ਜਿਹੜਾ ਬੰਦਾ ਤਾਇਆ ਆਪਣਾ ਉਹ ਵੱਢ ਲੂ ਸਾਰਾ, ਤੇ ਬੱਕਰੀਆਂ ਨੂੰ ਵੀ ਵਾਧੂ ਚੱਲੂ ਤੇ ਘੋੜੀਆਂ ਨੂੰ ਵੀ। ਫਿਰ ਆਪਣਾ ਉਧਰ ਜਵਾ ਤੇ ਬਰਸੀਨ ਬੀਜੀ ਉਹ ਹੋ ਜੂ। ਫੇਰ ਫੇਰ ਮੰਗਦੀ ਮੰਗਦੇ ਵਾਢਾ ਫੇਰ ਬਹੁਤ ਦਿੰਦਾ ਬਾਈ। ਪਹਿਲੀ ਵਾਰ ਵੱਢਣੀ ਔਖੀ ਹੈ ਇਹਦੀ, ਫੇਰ ਤਾਂ ਨਜ਼ਾਰਾ ਇਹਦਾ। ਇੱਕ ਦੇਖਦੇ ਆ ਸਰਹੰਦ ਤੋਂ ਆ ਕੇ ਉਹ ਮਸ਼ੀਨ ਜੀ ਲਿਆਉਣੇ ਆ ਜਿਹੜਾ ਨਵੀਂ ਚੱਲੀ ਆ ਹੁਣ ਕੱਖ ਵੱਢਣ ਵਾਲੀ। ਦੇਖੋ ਭਾਈ ਲੂਸਣ ਅੱਜ ਪੁਰਾ ਚੱਲੀ ਜਾਂਦਾ ਤੇ ਠੰਡਾ ਬਹੁਤ ਤੇ ਕੰਨ ਠਾਰਦਾ। ਤੇ ਦੇਖੋ ਫੋਨ ਕਿਹਦਾ ਆਈ ਜਾਂਦਾ। ਕਰਨ ਆਉਣਾ ਪੈਂਦਾ ਇੱਥੇ ਘਰ ਆ ਤੇ ਇਹ ਪੰਗਾ, ਜੀਰੀ ਤਾਂ ਬਾਹਲੀ ਔਖੀ ਕਰਨੀ ਹੈ ਇੱਥੇ ਹੈ। ਸਾਡੇ ਤਾਂ ਆਹ ਵੱਟਾਂ ਤੇ ਵੀ ਘਾਰੇ ਬਹੁਤ ਪੈਂਦੇ, ਮੀਂਹ ਵੇਲੇ ਖੁੱਲ੍ਹ ਜਾਂਦੇ ਆ ਬਈ ਪਾੜ। ਉਹ ਉੱਥੇ ਉਹ ਗਾਂ ਵਾਲੇ ਦੇ ਦਿਖਾਊਂ ਤੁਹਾਨੂੰ। ਇਹ ਤਾਂ ਬਾਹਲਾ ਭੈੜਾ ਕੰਮ ਆ, ਇਹ ਤਾਂ ਰੱਬ ਸੁਧੀ ਹੁੰਦੀ ਹੈ ਖੇਤੀ। ਬੰਦੇ ਦੀ ਕੀ ਮਜਾਲ ਆ ਵੀ ਇੱਥੇ ਘਾਰਾ ਬੰਦ ਕਰਦੇ ਸਾਡੇ ਖੇਤਾਂ 'ਚ ਆ ਕੇ। ਬਹੁਤ ਭੈੜਾ ਕੰਮ ਆ ਬਈ। ਬੱਕਰੀਆਂ ਬੁੱਕਰੀਆਂ ਆਪਾਂ ਕਰਿਆ ਏ ਅੰਦਰ ਤੇ ਘੋੜੀਆਂ ਨੂੰ ਨੀਰਾ ਪਾਤਾ, ਬੱਕਰੀਆਂ ਨੂੰ ਪਾਤਾ ਤੇ ਅੰਦਰ ਕਰਤੀਆਂ ਕਰਮਾਂ ਵਾਲੀਆਂ। ਤੇ ਹੁਣ ਮੈਂ ਕਿਹਾ ਚੱਲ ਗੇੜਾ ਮਾਰਿਆ ਹੀ ਹੱਥ ਨੇ ਯਾਰ, ਕਿਉਂਕਿ ਮੈਨੂੰ ਪਤਾ ਹੁੰਦਾ ਮੈਂ ਕਿਹਾ ਪਊਗੀ ਪਊਗਾ ਘਾਰਾ, ਕਿਉਂਕਿ ਮਗਰੋਂ ਚੂਹੇ ਹੱਲ ਚੱਲ ਕਰ ਦਿੰਦੇ ਆ ਕਈ ਵਾਰੀ। ਆਹ ਦੇਖੋ, ਆਹ ਉਦੋਂ ਬੰਦ ਕਰਕੇ ਗਏ ਆਪਾਂ, ਇੱਥੇ ਇਹੀ ਜੱਬ ਖਾਨਾ। ਤੇ ਚਲੋ ਭਾਈ ਹੁਣ ਇਹਨਾਂ ਨੂੰ ਵੀ ਸੁੱਖ ਆ, ਇਹਨਾਂ ਦੀ ਕਣਕ ਆਪਾਂ ਰਮਾ ਦਿਆ ਕਰਾਂਗੇ ਤੇ ਆਪਾਂ ਨੂੰ ਤਾਂ ਦੁੱਖ ਹੈਗੀ ਹੈਗਾ। ਦੇਖੋ ਕਿਵੇਂ ਵਿੱਚ ਭੈਣ ਚੋਦਾਂ ਨੇ ਕਰਿਆ ਕੰਮ ਖਰਾਬ ਹੈ ਕੀਤੀ ਨਾ ਥੋੜ੍ਹੀ ਜਿਹੀ। ਇਹ ਕਿੱਲਾ ਦੋ ਪੌਣੇ ਤਿੰਨ ਪੌਣੇ ਚਾਰ ਕਿੱਲੇ ਐਤਕੀ ਖਰਾਬ ਹੋ ਗਏ ਆਪਣੇ। ਤੇ ਚਲੋ ਬਾਕੀ ਰੱਬ ਕਰੂ ਭਾਈ ਕਿਰਪਾ, ਦੇਖਦੇ ਹਾਂ ਕਿਆ ਬਣਦਾ ਜੀ। ਬਾਈ ਜੀ ਘੋੜੀਆਂ ਕੱਢਤੀਆਂ ਬਾਹਰ ਤੇ ਉਹਨਾਂ ਨੂੰ ਪਾਉਂਦੇ ਦਾਣਾ। ਹੁਣ ਹਰਾ ਪਾਤਾ, ਬੱਕਰੀਆਂ ਨੂੰ ਪਾਤਾ ਹਰਾ, ਮੈਂਸ ਨੂੰ ਬੰਨ੍ਹਤਾ ਅੰਦਰ ਪਾ ਕੇ ਹਰਾ ਹੁਰਾ, ਤੇ ਘੋੜੀਆਂ ਨੂੰ ਤੇ ਬੱਕਰੀਆਂ ਨੂੰ ਪਾਉਂਦੇ ਆ ਦਾਣਾ ਆਪਾਂ। ਆਹ ਖੜੀਆਂ ਝਾਕੀ ਜਾਂਦੀਆਂ ਕਰਮਾਂ ਵਾਲੀਆਂ। ਤੇ ਹਰਾ ਪਾਇਆ ਸੀ ਪਹਿਲਾਂ, ਫਿਰ ਉੱਤੇ ਇਹਨਾਂ ਨੂੰ ਪਾਤਾ ਚਾਰ, ਚਾਰ ਦੇ ਉੱਤੇ ਪਾਵਾਂਗੇ ਦਾਣਾ। ਤੇ ਆਹ ਫਿਰਦੇ ਆਪਣੇ ਮੇਮਣੇ, ਦੇਖੋ ਕਿਵੇਂ ਗੰਦ ਪਾਉਂਦੇ ਆ ਇਹ। ਤੇ ਘੋੜੀਆਂ ਨੂੰ ਵਿਚਾਰੀਆਂ ਨੂੰ ਪਾਉਂਦੇ ਆਪਾਂ ਦਾਣਾ ਹੁਣ ਉੱਤੇ ਲਾ ਕੇ। ਹਰਾ ਇਹਨਾਂ ਨੇ ਖਾਧਾ ਨਹੀਂ। ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਦੇਖੋ ਜੀ, ਇਹ ਆਪਣਾ ਪਾਵਲੋ। ਕਹਿੰਦੇ ਨਹੀਂ ਹੁੰਦੇ ਜੇ ਬੰਦਾ ਤੜਕੇ ਲੇਟ ਉੱਠੇ ਤਾਂ ਸਾਰੇ ਕੰਮ ਹੀ ਲੇਟ ਹੁੰਦੇ ਆ। ਅੱਜ ਆਪਣੇ ਸਾਰੇ ਕੰਮ ਹੀ ਲੇਟ ਆ। ਹੌਲੀ ਯਾਰਾ, ਧੱਕਾ ਕਰਦਾ, ਗੋਡਾ ਤਾਂ ਪਹਿਲੇ ਹੀ ਦੁਖੀ ਜਾਂਦਾ ਉਸਤਾਦ ਦਾ। ਹੌਲੀ ਨਾ ਪੁੱਤ। ਇਹ ਆ ਜੀ ਆਪਣੇ ਹੈਦਰ ਦਾ ਬੱਚਾ, ਬਹੁਤ ਚੰਗੀ ਬਲੱਡ ਲਾਈਨ ਚੋਂ ਆ ਕੁੱਤਾ। ਇਹ ਗਲਟੇਰ ਵੱਜਦਾ, ਗਲਟੇਰ ਵੱਡੇ ਪਿੱਟਬੁਲ ਤੇ ਛੋਟੇ, ਚਾਹੇ ਛੋਟਾ ਬੁਲੀ ਕਹਦੇ, ਚਾਹੇ ਵੱਡਾ ਪਿੱਟਬੁਲ ਕਹਦੇ, ਚਾਹੇ ਗਲਟੇਰ ਕਹਦੇ, ਠੀਕ ਹੈ ਜੀ। ਇਹ ਸਾਡੇ ਕੋਲ ਸਾਰੀਆਂ ਬਲੱਡ ਲਾਈਨਾਂ ਮਿਕਸ ਕਰੀਆਂ ਹੋਈਆਂ। ਨਾ ਤਾਂ ਐ ਵੀ ਇਹ ਪਿਓਰ ਬੁਲੀ ਆ, ਨਾ ਐ ਵੀ ਪਿਓਰ ਪਿੱਟਬੋਲ ਆ, ਨਾ ਪਿਓਰ ਬਲਟੇਰ ਆ, ਨਾ ਗਲਟੇਰ ਆ। ਬਾਹਲਾ ਕੁਛ ਮਿਕਸ ਕਰਿਆ ਜੀ ਇਹ 'ਚ, ਬਹੁਤ ਭੈੜਾ ਕੰਮ ਕਰਿਆ ਹੋਇਆ। ਬਾਕੀ ਬਾਬਾ ਨਾਨਕ ਭਲੀ ਕਰੇ। ਡਣ ਦੇਖੋ ਜੀ, ਡਣ ਗਿਆ ਸ਼ਿਪ। ਤੇ ਹੁਣ ਆਪਾਂ ਕਰਦੇ ਹਾਂ ਬਲੌਗ ਪੋਸਟ ਤੇ ਭਾਈ ਜੀ, ਇਹਨੂੰ ਕਰਦੇ ਹਾਂ ਬਲੌਗ ਨੂੰ ਬੰਦ। ਸਾਰੇ ਹੀ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿੰਨੇ ਵੀ ਮੇਰੇ ਵੀਰ ਭਰਾਈ ਭਾਈ ਮੇਰੇ ਦੇਖਦੇ ਆ ਜੀ ਬਲੌਗ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਧੰਨਵਾਦ ਜੀ, ਜਿੰਨੇ ਬੰਦਿਆਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ, ਲਾਈਕ ਕਰਿਆ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਤਿ ਸ੍ਰੀ ਅਕਾਲ ਭਾਈ ਜੀ।